क्या नाम है? क्या कहाँ का रहने वाला तू? ਨੰਗਾ ਹੀ ਪਿਆ ਰਜਾਈ ਦੇ ਵਿੱਚ, ਥੱਲੇ ਦੀ ਕੁਝ ਨਹੀਂ ਪਾਇਆ ਹੋਇਆ। ਲੈਟਰਿਨ ਬਾਥਰੂਮ ਵੀ ਵਿੱਚੇ ਹੀ ਕਰ ਰਿਹਾ ਵਾ। ਹਾਲਤ ਬਹੁਤ ਜ਼ਿਆਦਾ ਮਾੜੀ। ਐਡੇ ਐਡੇ ਲੰਬੇ ਨਹੁੰ ਆ, ਨਹੁੰਆਂ ਦੇ ਵਿੱਚ ਟਾਇਲਟ ਫਸੀ ਹੋਈ ਹੈ ਸਾਰੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਬਕਸ ਦਾ ਮਾਰਿਆ ਹੋਇਆ, ਤੁਸੀਂ ਦੇਖੋ ਕਿੱਡੇ ਕਿੱਡੇ ਲੰਬੇ ਨਹੁੰ ਆ ਵੀਰੇ ਦੇ, ਹਨਾ। ਨਹੁੰਆਂ ਦੇ ਵਿੱਚ ਲੈਟਰਿਨ ਫਸੀ ਹੋਈ ਹੈ ਸਾਰੀ ਤੇ ਨੰਗਾ ਹੀ ਪਿਆ। ਕੱਲ ਗੁਰੂ ਨਾਨਕ ਸਟੇਡੀਅਮ ਦੇ ਕੋਲੋਂ ਦੁਰਗਾ ਮਾਤਾ ਮੰਦਿਰ ਦੇ ਬਾਹਰੋਂ ਇਸ ਵੀਰ ਨੂੰ ਇੱਥੇ ਸਾਡੇ ਕੋਲੇ ਲੈ ਕੇ ਆਏ, ਜਿਹੜੇ ਸਾਡੇ ਲੁਧਿਆਣੇ ਦੇ ਡੀਐਸਐਸਓ ਮੈਡਮ ਨੇ, ਜਿਹੜੇ ਪੈਰਾ ਵਲੰਟੀਅਰ ਲਈ ਸੇਵਾ ਕਰਦੇ ਨੇ। ਸ਼ਹਿਰ ਦੇ ਵਿੱਚ ਸੜਕਾਂ ਦੇ ਉੱਤੇ ਪਏ ਹੋਏ ਇਸ ਤਰ੍ਹਾਂ ਦੇ ਬੇਸਹਾਰਾ ਲਾਚਾਰ ਲੋਕਾਂ ਦੀ ਸਰਵੇ ਕਰ ਰਹੇ ਸੀ ਕੱਲ ਉਹ। ਉੱਥੋਂ ਉਹਨਾਂ ਨੇ ਤਿੰਨ ਬੰਦਿਆਂ ਨੂੰ ਚੁੱਕਿਆ। ਇੱਕ ਬੰਦਾ ਤਾਂ ਬਿਲਕੁਲ ਠੀਕ ਹੈ। ਵੀਰੇ, ਕੀ ਨਾਂ ਤੇਰਾ? ਸੂਰਜ ਭਾਨ। ਔਰ ਤੇਰਾ ਨਾਂ ਕੀ ਹੈ ਵੀਰੇ? ਰਮਨ ਕੁਮਾਰ। ਇਹ ਤਾਂ ਦੋਨੋਂ ਠੀਕ ਨੇ, ਬਿਲਕੁਲ ਫਿੱਟ ਨੇ, ਕੋਈ ਸਮੱਸਿਆ ਨਹੀਂ ਇਹਨਾਂ ਨੂੰ। ਰਮਨ ਨੂੰ ਥੋੜੀ ਮੈਂਟਲੀ ਸਮੱਸਿਆ ਵਾ, ਪਰ ਸੂਰਜ ਭਾਨ ਤਾਂ ਬਿਲਕੁਲ ਹੀ ਠੀਕ ਆ। ਤੇ ਇਹ ਬਾਈ ਦੀ ਹਾਲਤ ਬਹੁਤ ਮਾੜੀ ਆ। ਠੰਡ ਦੇ ਵਿੱਚ ਪਿਆਂ ਨੂੰ ਕੱਲ ਸਾਡੇ ਕੋਲੇ ਉਹ ਭੈਣ ਹੁਣੀ ਤਿੰਨ ਮੈਂਬਰਾਂ ਨੂੰ ਛੱਡ ਕੇ ਗਏ ਨੇ। ਅਸੀਂ ਕੱਲ ਬਾਹਰ ਸੀ, ਕਿਸੇ ਕਾਰਨ ਮਿਲ ਨਹੀਂ ਸਕੇ, ਪਰ ਅੱਜ ਤੁਹਾਡੀ ਇਹਨਾਂ ਨਾਲ ਪਹਿਚਾਣ ਕਰਾਉਂਦੇ ਆ। ਇਹ ਵੀਰ ਦਾ ਚਿਹਰਾ ਪਛਾਣੋ, ਜੇ ਕੋਈ ਜਾਣਦਾ ਤਾਂ ਸਾਡੇ ਨਾਲ ਸੰਪਰਕ ਕਰੋ। ਇਹਨੂੰ ਹੁਣ ਕਾਪੀ ਪੈਨ ਦਿੱਤਾ ਹੀ ਲਿਖਣ ਲਈ, ਇਹਨੇ ਬਸ ਇਦਾਂ ਕਾ ਨਿਸ਼ਾਨ ਜੇ ਬਣਾਤੇ ਆ, ਕੁਝ ਦੱਸ ਵੀ ਨਹੀਂ ਪਾ ਰਿਹਾ ਆਪਣੇ ਬਾਰੇ ਚ। ਨੰਗਾ ਹੀ ਪਿਆ ਰਜਾਈ ਦੇ ਵਿੱਚ, ਥੱਲੇ ਦੀ ਕੁਝ ਨਹੀਂ ਪਾਇਆ ਹੋਇਆ। ਲੈਟਰਿਨ ਬਾਥਰੂਮ ਵੀ ਵਿੱਚੇ ਹੀ ਕਰ ਰਿਹਾ ਵਾ। ਹਾਲਤ ਬਹੁਤ ਜ਼ਿਆਦਾ ਮਾੜੀ ਆ। ਐਡੇ ਐਡੇ ਲੰਬੇ ਨਹੁੰ ਆ, ਨਹੁੰਆਂ ਦੇ ਵਿੱਚ ਟਾਇਲਟ ਫਸੀ ਹੋਈ ਹੈ ਸਾਰੀ। ਬਸ ਇਹ ਵੀਰ ਦਾ ਘਰ ਲੱਭ ਸਕੇ, ਇਹਦਾ ਪਰਿਵਾਰ ਲੱਭ ਸਕੇ, ਸਾਰੇ ਸ਼ੇਅਰ ਕਰਿਓ ਵੀਡੀਓ ਨੂੰ। ਕੋਸ਼ਿਸ਼ ਕਰਿਓ ਇਸ ਬਕਸ ਦੇ ਮਾਰੇ ਹੋਏ ਵੀਰ ਦੀ ਕੋਈ ਜਾਣਕਾਰੀ ਮਿਲੇ ਆਪਾਂ ਨੂੰ। Waheguru ਜੀ ਕਾ ਖਾਲਸਾ, waheguru ਜੀ।